ਮੇਜਰਾ, ਕੁਛ ਸਮਝ ਨਹੀਂ ਆਉਂਦੀ ਯਾਰ, ਕੀ ਕਰਾਂ ਤੇ ਕੀ ਨਾ ਕਰਾਂ। ਛੋਟੀ ਭੈਣ ਰੱਜੋ ਦੇ ਸਹੁਰਿਆਂ ਨੇ ਖੜੇ ਪੈਰ ਵਿਆਹ ਮੰਗ ਲਿਆ। ਨਾ ਤਾਂ ਕੋਲੇ ਕੋਈ ਪੈਸਾ ਤੇ ਨਾ ਹੀ ਵਿਆਜ ਤੇ ਕੋਈ ਪੈਸਾ ਮਿਲਦਾ।
ਯਾਰ ਜੈਲੀ, ਤੂੰ ਐਡੇ ਵੱਡੇ ਸਰਦਾਰਾਂ ਨਾਲ ਸੀਰੀ ਰਲਿਆ, ਉਹਨਾਂ ਤੋਂ ਮਦਦ ਕਿਉਂ ਨਹੀਂ ਮੰਗਦਾ ਤੂੰ?
ਮੇਜਰਾ, ਸਰਦਾਰਾਂ ਤੋਂ ਤਾਂ ਮੈਂ ਪਹਿਲਾਂ ਹੀ ਪੈਸੇ ਵੱਧ ਫੜੀ ਬੈਠਾ, ਨਾਲੇ ਸਰਦਾਰ ਥੋੜੇ ਜੇ ਕੰਜੂਸ ਆ।
ਯਾਰ ਜੈਲੀ, ਜੇ ਤੂੰ ਮੇਰੀ ਮੰਨੇ, ਇੱਕ ਵਾਰੀ ਆਪਦੇ ਸਰਦਾਰਾਂ ਨਾਲ ਗੱਲ ਕਰਕੇ ਤਾਂ ਦੇਖ। ਮੇਰਾ ਮਨ ਕਹਿੰਦਾ ਤੈਨੂੰ ਤੇਰੇ ਸਰਦਾਰ ਜਵਾਬ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਉਹ ਸਤਿ ਸ੍ਰੀ ਅਕਾਲ ਜੈਲੀ।
ਸਰਦਾਰ ਜੀ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਉਹ ਜੈਲੀ, ਅਸੀਂ ਆ ਮੈਰਿਜ ਪੈਲਸ ਬੁੱਕ ਕਰਕੇ ਬਸ ਸਿੱਧਾ ਘਰ ਹੀ ਆ ਰਹੇ ਆ ਤੇ ਤੂੰ ਘਰੇ ਹੀ ਆ ਜਾ।
Marriage palace?
ਉਹ ਆਹੋ, ਉਹ ਜਲਦੀ ਜਲਦੀ ਵਿੱਚ ਸਾਡੀ ਛੋਟੀ ਭੈਣ ਦਾ ਵਿਆਹ ਵੱਜ ਗਿਆ। ਅ, ਤੂੰ ਐਂ ਕਰ, ਬਹੁਤ ਸਾਰੇ ਕੰਮ ਕਰਨੇ ਆ, ਬਾਕੀ ਗੱਲਾਂ ਬਾਅਦ ਚ ਕਰਾਂਗੇ, ਸਿੱਧਾ ਘਰ ਹੀ ਆ ਜਾ। ਚੱਲ ਚੰਗਾ, ਓਕੇ।
ਜੈਲੀ, ਕੀ ਕਹਿੰਦੇ ਤੇਰੇ ਸਰਦਾਰ?
ਮੇਜਰਾ, ਸਰਦਾਰਾਂ ਦੀ ਛੋਟੀ ਭੈਣ ਮਨਜੀਤ ਕੌਰ ਦਾ ਵਿਆਹ।
ਵਾਹਿਗੁਰੂ ਤੇ ਭਰੋਸਾ ਰੱਖ ਜੈਲੀ, ਉਹ ਰੱਜੋ ਭੈਣ ਲਈ ਜ਼ਰੂਰ ਕੋਈ ਨਾ ਕੁਝ ਵਧੀਆ ਕਰੂਗਾ।
ਆਹ ਕੰਮ ਵੀ ਆਪਾਂ ਸੁਖਜੀਤ ਨਵੇੜਾ ਏ ਤੇ ਆਹ ਵੀ ਕਰਤਾ ਹੈ। ਅ, ਸੁਖਜੀਤ, ਤੂੰ ਐਂ ਕਰ, ਨਾਲੇ ਤਾਂ ਤੂੰ ਸੁਨਿਆਰੇ ਨੂੰ ਗਹਿਣਾ ਗੱਟਾ ਬੰਨਾ ਤੇ ਆ ਤੇ ਨਾਲੇ ਆ ਸੂਟਾਂ ਸੱਟ ਵਾਲਾ ਕੰਮ ਵੀ ਨਿਬੇੜ ਹੀ ਆ।
ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ ਜੀ।
ਉਹ ਸਤਿ ਸ੍ਰੀ ਅਕਾਲ ਜੈਲੀ।
ਲੈ ਬਾਈ, ਜੈਲੀ ਵੀ ਆ ਗਿਆ, ਇਹਨੂੰ ਮੈਂ ਨਾਲ ਹੀ ਲੈ ਜਾਂਦਾ ਸ਼ਹਿਰ, ਮੇਰਾ ਕੰਮ ਸੌਖਾ ਹੋ ਜੂ।
ਪਰ ਸਰਦਾਰ ਸਾਹਿਬ, ਮੈਂ ਤਾਂ ਤੁਹਾਡੇ ਕੋਲੇ ਕੋਈ ਜ਼ਰੂਰੀ ਕੰਮ ਆਇਆ ਸੀ।
ਹਾਂ ਦੱਸ ਜੈਲੀ, ਕੀ ਕੰਮ ਆਇਆ ਹੈ?
ਸਰਦਾਰ ਸਾਹਿਬ, ਵੈਸੇ ਤਾਂ ਮੈਂ ਪਹਿਲਾਂ ਹੀ ਤੁਹਾਡੇ ਤੋਂ ਪੈਸੇ ਵੱਧ ਲਈ ਬੈਠਾ, ਪਰ
ਪਰ ਕੀ?
ਸਰਦਾਰ ਸਾਹਿਬ, ਮੈਨੂੰ ਕੁਝ ਪੈਸਿਆਂ ਦੀ ਲੋੜ ਹੈ।
ਪੈਸਿਆਂ ਦੀ ਜ਼ਰੂਰਤ ਹੈ? ਨਾ ਹੁਣ ਤੂੰ ਪੈਸਿਆਂ ਦਾ ਕੀ ਕਰਨਾ ਹੈ?
ਸਰਦਾਰ ਸਾਹਿਬ, ਮੇਰੀ ਛੋਟੀ ਭੈਣ ਰੱਜੋ ਤੇ ਸਹੁਰਿਆਂ ਨੇ ਇੱਕ ਹਫ਼ਤੇ ਦੇ ਵਿੱਚ ਵਿਆਹ ਮੰਗ ਲਿਆ, ਇਸ ਲਈ ਮੈਨੂੰ ਤੁਹਾਡੀ ਮਦਦ ਦੀ ਲੋੜ ਹੈ।
ਉਹ ਬਈ ਭੈਣ ਤੇਰੀ।
ਅਸੀਂ ਮਦਦ ਕਿਉਂ ਕਰੀਏ?
ਸਰਦਾਰ ਸਾਹਿਬ, ਸਾਰੀ ਉਮਰ ਮੇਰਾ ਬਾਪ ਤੁਹਾਡੇ ਸਿਰ ਹੀ ਰਿਹਾ। ਪਿਛਲੇ ਦਸ ਸਾਲਾਂ ਤੋਂ ਮੈਂ ਤੁਹਾਡੇ ਸਿਰ ਹੀ ਲੱਗਿਆ ਹੋਇਆ। ਕੀ ਹੁਣ ਤੁਸੀਂ ਮੇਰੀ ਮਦਦ ਵੀ ਨਹੀਂ ਕਰੋਗੇ?
ਦੇਖ ਵੀ ਜਰਨੈਲ ਸਿੰਘ ਜੈਲੀ, ਤੇਰੀ ਭੈਣ ਦਾ ਵਿਆਹ ਹੈ।
ਇਹ ਹੁਣ ਤੂੰ ਵੇਖਣਾ ਹੈ, ਤੇਰੀ ਭੈਣ ਦਾ ਵਿਆਹ ਹੈ, ਸਾਡੇ ਵੱਲੋਂ ਮਦਦ ਲਈ ਕੋਰੀ ਨਾ ਹੈ। ਇੱਕ ਮਿੰਟ ਜੈਲੀ, ਭਲਾ ਸਾਡੇ ਦੋਨਾਂ ਭਰਾਵਾਂ ਦੇ ਗੁੱਟਾਂ ਤੇ ਰੱਖੜੀ ਕੌਣ ਕੌਣ ਬੰਨ੍ਹਦਾ ਹੈ?
ਸਰਦਾਰ ਜੀ, ਤੁਹਾਡੀ ਛੋਟੀ ਭੈਣ ਮੰਨੇ ਤੇ ਮੇਰੀ ਛੋਟੀ ਭੈਣ ਰੱਜੋ।
ਫਿਰ ਮੰਨੇ ਦੇ ਬਰਾਬਰ ਜੇਕਰ ਰੱਜੋ ਸਾਡੇ ਗੁੱਟ ਤੇ ਰੱਖੜੀ ਬੰਨ੍ਹਦੀ ਆ, ਤੇ ਫਿਰ ਉਹ ਤੇਰੀ ਕੱਲੇ ਦੀ ਭੈਣ ਕਿਵੇਂ ਹੋਈ?
ਸਾਨੂੰ ਰੱਜੋ ਨੇ ਸਾਰਾ ਕੁਝ ਦੱਸਤਾ ਸੀ ਵੀ ਉਹਦੇ ਸਹੁਰਿਆਂ ਨੇ ਆਉਂਦੇ ਐਤਵਾਰ ਦਾ ਵਿਆਹ ਮੰਗ ਲਿਆ ਹੈ।
ਅਸੀਂ ਮੈਰਿਜ ਪੈਲਸ ਮੰਨੇ ਦੇ ਵਿਆਹ ਲਈ ਨਹੀਂ, ਬਲਕਿ ਰੱਜੋ ਦੇ ਵਿਆਹ ਲਈ ਬੁੱਕ ਕਰਕੇ ਆਏ ਆ। ਬੇਸ਼ੱਕ ਅਸੀਂ ਦੋਨੇ ਭਰਾ ਬੇਲੋੜੀ ਤੇ ਫਜ਼ੂਲ ਦੇ ਖਰਚਿਆਂ ਦੇ ਵਿਰੁੱਧ ਹਾਂ, ਪਰ ਜਿੱਥੇ ਗੱਲ ਸਾਡੇ ਪਰਿਵਾਰ ਦੀ ਆ ਜੇ, ਉੱਥੇ ਅਸੀਂ ਪਰਵਾਹ ਨਹੀਂ ਕਰਦੇ।
ਨਾਲੇ ਤੈਨੂੰ ਇਸ ਘਰ ਦਾ ਸੀਰੀ ਨਹੀਂ, ਬਲਕਿ ਘਰ ਦਾ ਮੈਂਬਰ ਹੀ ਸਮਝਿਆ ਹੈ।
ਉਹ ਸ਼ਹਿਰੋਂ ਆਉਂਦੇ ਹੋਏ ਆ ਸਿੱਧੂ ਪ੍ਰੈਸ ਤੋਂ ਰੱਜੋ ਭੈਣ ਦੇ ਵਿਆਹ ਦੇ ਕਾਰਡ ਵੀ ਫੜ ਲਿਆਇਓ। ਓਏ ਇਹ ਤੇਰੀ ਕੱਲੇ ਦੀ ਭੈਣ ਨਹੀਂ, ਸਾਡੀ ਵੀ ਭੈਣ ਹੈ। ਰੱਜੋ ਦਾ ਵਿਆਹ ਅਸੀਂ ਧੂਮ-ਧਾਮ ਨਾਲ ਕਰਾਂਗੇ, ਤੈਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ।
ਸਰਦਾਰ ਜੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਸਮਝਣ ਵਿੱਚ ਹੀ ਭੁੱਲ ਕਰ ਬੈਠਾ। ਮੇਰੇ ਕੋਲੇ ਕੋਈ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਨ ਲਈ।
ਉਹ ਕਮਲਿਆ, ਧੰਨਵਾਦ ਤਾਂ ਬਗਾਨਿਆਂ ਦਾ ਕਰੀਦਾ ਹੈ, ਆਪਣਿਆਂ ਦਾ ਨਹੀਂ। <laughs>